ਅਜੋਕੇ ਦੌਰ ਵਿੱਚ ਬੁਰਾਈ ਦਾ ਬੋਲਬਾਲਾ ਹੈ, ਸੱਚ ਨੂੰ ਦਬਾਇਆ ਜਾ ਰਿਹਾ ਹੈ। ਭੋਲਾ ਤੇ ਸਿੱਧਾ ਸਾਦਾ ਬੰਦਾ ਜ਼ੁਲਮ ਦਾ ਸ਼ਿਕਾਰ ਹੋ ਰਿਹਾ ਹੈ। ਮਾਸੂਮੀਅਤ ਅਤੇ ਚੰਗਿਆਈ ਧੋਖਾ ਖਾ ਰਹੀ ਹੈ, ਝੂਠੇ ਨੂੰ ਸਲਾਮਾਂ ਹੋ ਰਹੀਆਂ ਹਨ। ਪੰਜਾਬੀ ਦੇ ਪ੍ਰਸਿੱਧ ਕਵੀ ਨੰਦ ਲਾਲ ਨੂਰਪੁਰੀ ਜੀ ਆਪਣੀ ਕਵਿਤਾ ਭੋਲਾ ਪੰਛੀ ਵਿੱਚ ਇਸੇ ਬੁਰਾਈ ਤੋਂ ਸੁਚੇਤ ਰਹਿਣ ਅਤੇ ਇਸ ਤੋਂ ਬਚ ਕੇ ਚੱਲਣ ਦੀ ਪ੍ਰੇਰਣਾ ਇਉਂ ਦੇ ਰਹੇ ਹਨ। ਇੱਥੋਂ ਉੱਡ ਜਾ ਭੋਲਿਆ ਪੰਛੀਆ, ਵੇ ਤੂੰ ਆਪਣੀ ਜਾਨ ਬਚਾ। ਇੱਥੇ ਘਰ ਘਰ ਫਾਹੀਆਂ ਗੱਡੀਆਂ, ਵੇ ਤੂੰ ਛੁਰੀਆਂ ਹੇਠ ਨਾ ਆ। ਇੱਥੇ ਡਾਕੇ ਪੈਣ ਦੁਪਹਿਰ ਨੂੰ, ਦੁਪਹਿਰ ਨੂੰ, ਇੱਥੇ ਡਾਕੇ ਪੈਣ ਦੁਪਹਿਰ ਨੂੰ, ਤੇਰੇ ਆਲਣੇ ਦੇਣਗੇ ਢਾਹ। ਇੱਥੇ ਜ਼ਹਿਰ ਭਰੇ ਵਿੱਚ ਦਾਣਿਆਂ, ਤੇਰੀ ਦਿੱਤੀ ਚੋਗ ਖਿੰਡਾ। ਇੱਥੇ ਚੂੜੇ ਵਾਲੀਆਂ ਰੋਂਦੀਆਂ, ਇੱਥੇ ਚੂੜੇ ਵਾਲੀਆਂ ਰੋਂਦੀਆਂ, ਗਲ ਵਿੱਚ ਜ਼ੁਲਫਾਂ ਪਾ। ਇੱਥੇ ਗਾਨੇ ਬੰਨ੍ਹ ਪਛਤਾਈਆਂ, ਕੋਈ ਮਨੋਂ ਨਾ ਲਥੜੇ ਚਾ। ਇੱਥੇ ਸ਼ੈਲਾਂ ਫਾਹੇ ਖਾਂਦੀਆਂ, ਅੱਜ ਗਜ਼ ਗਜ਼ ਵਾਲ ਵਧਾ। ਇੱਥੇ ਡੁੱਬ ਡੁੱਬ ਮੋਈਆਂ ਸੋਹਣੀਆਂ, ਇੱਥੇ ਲਹੂ ਬਣੇ ਦਰਿਆ। ਇੱਥੇ ਕਬਰੀਂ ਸੁੱਤੇ ਸੂਰਮੇ, ਸੂਰਮੇ, ਇੱਥੇ ਕਬਰੀਂ ਸੁੱਤੇ ਸੂਰਮੇ, ਅੱਜ ਮਾਵਾਂ ਨੂੰ ਤੜਫਾ। ਇੱਥੇ ਵੱਡਿਆਂ ਖੰਭਾਂ ਵਾਲੀਆਂ, ਇੱਥੇ ਵੱਡਿਆਂ ਖੰਭਾਂ ਵਾਲੀਆਂ, ਅੱਜ ਤੁਰੀਆਂ ਖੰਭ ਖੁਹਾ। ਇੱਥੇ ਬੰਦੇ ਖਾਣੇ ਆਦਮੀ ਜੀ ਆਦਮੀ, ਇੱਥੇ ਬੰਦੇ ਖਾਣੇ ਆਦਮੀ, ਇੱਥੇ ਭੈਣਾਂ ਮਾਰ ਭਰਾ। ਇੱਥੇ ਕਲੀਆਂ ਵਰਗੀਆਂ ਸੂਰਤਾਂ ਅੱਜ ਦਿੱਤੀਆਂ ਸਾੜ ਖਪਾ। ਉਹ ਤੂੰ ਸੁੱਤੇ ਫਨੀਅਰ ਛੇੜ ਨਾ, ਉਹ ਤੂੰ ਸੁੱਤੇ ਫਨੀਅਰ ਛੇੜ ਨਾ, ਜਾ ਵੱਖਰੀ ਬੀਨ ਵਜਾ। ਇੱਥੇ ਭਾਈ ਭਾਈਆਂ ਨੂੰ ਮਾਰਦੇ, ਮਾਰਦੇ, ਇੱਥੇ ਭਾਈ ਭਾਈਆਂ ਨੂੰ ਮਾਰਦੇ, ਅੱਜ ਭੈਣਾਂ ਦੇ ਘਰ ਚ। ਇੱਥੇ ਜੀਭ ਕਟਾ ਕੇ ਜਾਏਗਾ, ਇੱਥੇ ਜੀਭ ਕਟਾ ਕੇ ਜਾਏਗਾ, ਇੱਥੇ ਗੀਤ ਨਾ ਮਿੱਠੜੇ ਗਾ। ਇੱਥੇ ਗਊਆਂ ਛੁਰੀਆਂ ਖਾਂਦੀਆਂ, ਇਹ ਨੀ ਜੰਗਲੀ ਹੈ ਨਹੀਂ ਘਾਹ। ਇੱਥੇ ਹੱਸਦੇ ਫੁੱਲ ਗੁਲਾਬ ਦੇ ਜੀ ਗੁਲਾਬ ਦੇ, ਵੈਰੀ ਸੁੱਕਣੇ ਦਿੰਦੇ ਨੀ ਪਾ। ਇੱਥੇ ਹੱਸਣਾ ਮੌਤ ਨਿਸ਼ਾਨੀਆਂ, ਇੱਥੇ ਹੱਸਣਾ ਮੌਤ ਨਿਸ਼ਾਨੀਆਂ, ਇੱਥੇ ਡਰ ਕੇ ਝੱਟ ਲੰਘਾ। ਇੱਥੇ ਵੈਣ ਨੇ ਪਾਉਂਦੀਆਂ ਬੁਲਬੁਲਾਂ, ਇੱਥੇ ਵੈਣ ਨੇ ਪਾਉਂਦੀਆਂ ਬੁਲਬੁਲਾਂ, ਅੱਜ ਵਗ ਗਈ ਕੋਈ ਹਵਾ। ਇੱਥੇ ਘੋੜੀ ਕਿਸੇ ਨਹੀਂ ਚਾੜਨਾ ਚਾੜਨਾ, ਇੱਥੇ ਘੋੜੀ ਕਿਸੇ ਨਹੀਂ ਚਾੜਨਾ, ਤੈਨੂੰ ਰੰਗਲੀ ਮਹਿੰਦੀ ਲਾ। ਤੈਨੂੰ ਰੋਣਾ ਕਿਸੇ ਨਹੀਂ ਰੱਜ ਕੇ, ਕਿਸੇ ਭੈਣ ਨਹੀਂ ਮਾਰਨੀ ਧਾ। ਇੱਥੇ ਰੰਨਾਂ ਚੰਚਲ ਹਾਰੀਆਂ ਅਤੇ ਬੰਦੇ ਕਹਿਰ ਖੁਦਾ। ਇੱਥੇ ਲੋਹੇ ਸੋਨੇ ਕੱਚ ਦਾ ਕੱਚ ਦਾ, ਇੱਥੇ ਲੋਹੇ ਸੋਨੇ ਕੱਚ ਦਾ, ਬੀਬਾ ਇੱਕ ਬਜ਼ਾਰੀ ਭਾ। ਤੇਰੀ ਕੱਲੀ ਜਾਨ ਵੇ ਪਾਂਧੀਆ, ਤੇਰੀ ਕੱਲੀ ਜਾਨ ਵੇ ਪਾਂਧੀਆ, ਇੱਥੇ ਨਾ ਕੋਈ ਭੈਣ ਭਰਾ। ਉਹ ਤੂੰ ਨੂਰਪੁਰੀ ਪਛਤਾਏਂਗਾ ਪਛਤਾਏਂਗਾ, ਉਹ ਤੂੰ ਨੂਰਪੁਰੀ ਪਛਤਾਏਂਗਾ। ਇੱਥੋਂ ਮੁੜ ਵਤਨਾਂ ਨੂੰ ਜਾ, ਇੱਥੋਂ ਮੁੜ ਵਤਨਾਂ ਨੂੰ ਜਾ, ਇੱਥੋਂ ਮੁੜ ਵਤਨਾਂ ਨੂੰ ਜਾ।